ਜਮ ਤਰਾਸ ਮਿਟਾ। ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀਓ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ, ਕਰ ਮੁਸ਼ਕਲ ਆਸਾਨ ਗਰੀਬ ਨਿਵਾਜ। ਆਦਰਯੋਗ ਗੁਰੂ ਸੰਗਤ ਜੀ, ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਨਹੀਂ ਆਈ। ਇਹ ਇੰਗਲੈਂਡ ਤੱਕ ਆਵਾਜ਼ ਜ਼ਰੂਰ ਪਹੁੰਚੇ, ਕਿਉਂਕਿ ਮੈਂ ਉੱਥੇ ਇੰਗਲੈਂਡ ਕਹਿ ਕੇ ਆਇਆ ਹਾਂ ਕਿ ਜੋ ਕੀਰਤਨ ਦਰਬਾਰ ਪੰਜਾਬ ਦੇ ਵਿੱਚ ਹੁੰਦੇ ਨੇ, ਉਹਨਾਂ ਦਾ ਕੋਈ ਮੁਕਾਬਲਾ ਨਹੀਂ। ਉਹ ਕਹਿੰਦੇ ਜੀ ਮੰਨਦੇ ਆ, ਐਕਸੈਪਟ ਕੀਤਾ ਉਹਨਾਂ ਨੇ। ਫਤਿਹ ਉੱਥੇ ਤੱਕ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਪਾਵਨ ਪਵਿੱਤਰ ਹਜ਼ੂਰੀ ਨਮਸਕਾਰ ਕੋਟ ਕੋਟ। ਆਪ ਸਮੁੱਚੀ ਗੁਰ ਸੰਗਤ ਦੇ ਚਰਨਾਂ ਵਿੱਚ, ਸਮੂਹ ਕੀਰਤਨੀ ਪ੍ਰੇਮੀਆਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਔਰ ਖਾਸ ਕਰਕੇ ਇਸ ਧਰਤੀ ਨੂੰ ਮੇਰਾ ਕੋਟ ਕੋਟ ਨਮਨ ਹੈ, ਜਿਸ ਧਰਤੀ ਦੇ ਨਾਲ ਉਸਤਾਦ ਨਜ਼ਾਕਤ ਅਲੀ ਸਲਾਮਤ ਅਲੀ ਖਾਨ ਸਾਹਿਬ ਦਾ ਨਾਮ ਜੁੜਿਆ ਹੈ। ਪੁਰਾਤਨ ਗਵੱਈਏ, ਕਲਾਸੀਕਲ, ਇਸ ਕਰਕੇ ਇਸ ਧਰਤੀ ਨੂੰ ਕੋਟ ਕੋਟ ਨਮਨ ਹੈ। ਦੋ ਸ਼ਬਦ ਮੈਂ ਆਪ ਜੀ ਨੂੰ ਸ਼ਰਵਣ ਕਰਾਣੇ ਨੇ, ਬਿਲਕੁਲ ਬਹੁਤ ਸ਼ਾਰਟ ਟਾਈਮ 'ਚ, 15-15 ਮਿੰਟ ਦੇ ਦੋ ਸ਼ਬਦ। ਪਹਿਲਾ ਸ਼ਬਦ, ਮੇਰਾ ਪਿਆਰਾ ਪ੍ਰੀਤਮ ਸਤਿਗੁਰੂ ਰਖਵਾਲਾ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਪਾਤਸ਼ਾਹ ਜੀ। ਦੂਜਾ ਸ਼ਬਦ ਜੋ ਆਪ ਨੇ ਆਹ ਹੋਰਡਿੰਗ ਬਣਾਏ ਨੇ, ਇਹਦੇ ਤੇ ਲਿਖਿਆ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਬੁਝਾਈ। ਦੋ ਸ਼ਬਦ ਆਪ ਜੀ ਸ਼ਰਵਣ ਕਰਾ ਕੇ ਫਿਰ ਸਮਾਪਤੀ ਕਰਾਂਗਾ। ਮੈਂ ਰਿਣੀ ਹਾਂ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਰੰਗੀਲਾ ਜੀ, ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਸੋਢੀ ਸਾਹਿਬ ਔਰ ਸਮੂਹ ਬੱਚੇ ਜੋ ਸਾਥ ਦੇ ਰਹੇ ਨੇ। ਬਹੁਤ ਪੁਰਾਣੀਆਂ ਯਾਦਾਂ ਨੇ, ਉਹ ਯਾਦਾਂ ਪੁਰਾਣੀਆਂ ਨਹੀਂ ਹੁੰਦੀਆਂ, ਲੇਕਿਨ ਅੱਜ ਵੀ ਬਿਲਕੁਲ ਉਹੀ ਸਮਾਂ ਹੈ, ਕੁਛ ਰਹੇ ਨਹੀਂ, ਚਲੇ ਸਾਰਿਆਂ ਨੇ ਜਾਣਾ ਹੈ। ਪਰ ਉਹ ਜਿਹੜੀ ਇੱਕ ਛਾਪ ਬਣੀ ਸੀ ਇੰਟਰਨੈਸ਼ਨਲ ਕੀਰਤਨ ਕੌਂਸਲ ਦੀ, ਉਹ ਤੁਹਾਡੇ ਦਿਲਾਂ ਤੇ ਰਾਜ ਕੀਤਾ ਹੈ ਤੇ ਤੁਸੀਂ ਵੀ ਵੱਧ ਤੋਂ ਵੱਧ ਅਸੀਸਾਂ ਸਾਨੂੰ ਬਖਸ਼ਿਸ਼ ਕੀਤੀਆਂ। ਆਓ ਬੜੇ ਪਿਆਰ ਦੇ ਨਾਲ ਸ਼ਰਵਣ ਕਰੋ। ਇਹਨੂੰ ਸ਼ਾਰਪ ਕਰੋ।
ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਮੇਰਾ ਪਿਆਰਾ
ਪ੍ਰੀਤਮ
ਸਤਿਗੁਰ ਰਖਵਾਲਾ, ਹਮ ਬਾਰਕ ਦੀਨ ਕਰੋ ਪ੍ਰਤਿਪਾਲਾ, ਹਮ ਬਾਰਕ ਦੀਨ।
ਗੁਰੂ ਰਾਮਦਾਸ,
ਧੰਨ ਗੁਰੂ ਰਾਮਦਾਸ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਜਪੋ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਪੰਜਾਬ ਦੀ ਪੁਰਾਣੀ ਤੇ ਭਰੋਸੇਮੰਦ Dhillon International Courier Service, railway road, Nawanshahr। ਵਿਦੇਸ਼ ਨੂੰ ਪਾਰਸਲ, ਡਾਕੂਮੈਂਟਸ, ਕੱਪੜੇ ਤੇ ਹੋਰ ਘਰੇਲੂ ਸਮਾਨ ਭੇਜਣ ਦੇ ਲਈ ਸੰਪਰਕ ਕਰੋ। ਫੋਨ ਨੰਬਰ 8725011620, 8725011620 ਤੇ ਫੋਨ ਕਰੋ। ਘੱਟ ਖਰਚਾ, ਫਾਸਟ ਸਰਵਿਸ।